ਦੇਖੋ, ਪੂਰੇ ਮੈਂ ਕਹਿੰਦਾ ਜੀ ਇਤਿਹਾਸ 'ਚ ਚੱਕ ਕੇ ਦੇਖ ਲਓ, ਇੱਕ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਤੇ ਸਾਡੇ ਦੋਨੋਂ ਸੁਪਰੀਮ ਲੀਡਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਦੋਨੋਂ ਲੀਡਰ, ਉਹਨਾਂ ਦੀ ਜੋ ਕਿਸਾਨੀ ਪ੍ਰਤੀ ਸੋਚ ਹੈ, ਸਭ ਤੋਂ ਸੈਂਸਿਟਿਵ ਸੋਚ ਉਹਨਾਂ ਦੀ ਹੈ। ਜਦੋਂ ਇਹ ਕਾਲੇ ਕਾਨੂੰਨ ਆਏ ਸੀਗੇ ਤਿੰਨ, ਉਦੋਂ ਵੀ ਜਦੋਂ ਇਹ ਧਰਨੇ ਲੱਗੇ ਸੀ ਤਾਂ ਇੱਕੋ ਇੱਕ ਪਾਰਟੀ ਸੀ ਜਿਹਨੇ ਕਿਸਾਨਾਂ ਦੇ ਪਿੱਠ ਤੇ ਜਾ ਕੇ ਖੜ੍ਹ ਕੇ ਪਿੱਠ ਥਾਪੜੀ ਸੀ, ਆਮ ਆਦਮੀ ਪਾਰਟੀ। ਔਰ ਚਾਹੇ ਉੱਥੇ ਇੰਟਰਨੈਟ ਦੀ ਫੈਸਿਲਿਟੀ ਦੀ ਗੱਲ ਕਰੀਏ, ਚਾਹੇ ਉੱਥੇ ਪੀਣ ਵਾਲੇ ਪਾਣੀ ਦੀ ਗੱਲ ਕਰੀਏ, ਸੰਗਤ ਨੇ ਵੀ ਬਹੁਤ ਸਹਿਯੋਗ ਦਿੱਤਾ ਹੈ, ਇਹ 'ਚ ਕੋਈ ਸ਼ੱਕ ਨਹੀਂ। ਪਰ ਜੋ ਸਰਕਾਰੀ ਪੱਧਰ ਤੇ ਕਰ ਸਕਦੇ, ਜਦੋਂ ਮੋਦੀ ਸਾਹਿਬ ਕਹਿ ਰਹੇ ਸੀ ਕਿ ਸਾਨੂੰ ਪੂਰੇ ਜੇਲ੍ਹਾਂ ਬਣਾਉਣ ਨੂੰ ਵੱਡੇ ਵੱਡੇ ਗਰਾਊਂਡ ਦਿਓ, ਤਾਂ ਜਵਾਬ ਦਿੱਤਾ ਸੀ, ਡਿਨਾਈ ਕਰਤਾ ਸੀ, ਬਿਲਕੁਲ ਨਹੀਂ, ਕਿਸਾਨ ਸਾਡੇ ਸਿਰ ਤੇ ਤਾਜ। ਸੋ ਇਹ ਜਿਹੜੀ ਜਦੋਂ ਸਾਨੂੰ ਇਹ ਲੱਗਿਆ ਕਿ ਇਹ ਚੀਜ਼ ਜਿਹੜੀ ਹੈ ਕਿ ਕਿਤੇ ਮਤਲਬ ਕਿ ਕੁਛ ਫੈਸਲੇ ਜ਼ਿੰਦਗੀ 'ਚ ਆਈ ਜਾਂਦੇ ਨੇ, ਜਾਂ ਇਸ ਪਾਰ ਕਰਨੇ ਪੈਂਦੇ ਨੇ ਜਾਂ ਉਸ ਪਾਰ ਕਰਨੇ। ਸਾਡੇ ਕਿਸਾਨ ਸਾਡੇ ਸਿਰ ਤੇ ਤਾਜ ਨੇ, ਨਹੀਂ ਉਹਨਾਂ ਨੂੰ ਚੰਗਾ ਲੱਗਿਆ ਆਪਾਂ ਵਾਪਸ ਲੈ ਲਈ ਇੱਕ ਪਰਿਵਾਰ ਵਾਂਗ। ਸੋ ਮੈਂ ਇਸ ਗੱਲ ਦੇ ਉੱਤੇ ਸਾਡੇ ਜਿੱਥੇ ਦੋਵੇਂ ਸੁਪਰੀਮ ਲੀਡਰਸ ਦਾ ਯਾਨੀ ਕਿ ਮੈਂ ਵੱਡਾ ਦਿਲ ਦਿਖਾਉਣ ਲਈ ਧੰਨਵਾਦ ਕਰਦਾ, ਉੱਥੇ ਮੈਂ ਇਹ ਵੀ ਆਸ਼ਵਾਸਨ ਦਿੰਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਪੰਜਾਬ ਸਰਕਾਰ ਹਮੇਸ਼ਾ ਸਾਡੇ ਕਿਸਾਨਾਂ ਨੂੰ ਪਿਆਰ ਕਰਦੀ ਹੈ, ਕਿਸਾਨਾਂ ਦੇ ਨਾਲ ਹੈ, ਹਮੇਸ਼ਾ ਬਰਾਬਰ ਡਟ ਕੇ। ਦੇਖੋ, ਪੂਰੇ ਮੈਂ ਕਹਿੰਦਾ ਜੀ ਇਤਿਹਾਸ 'ਚ ਚੱਕ ਕੇ ਦੇਖ ਲਓ, ਇੱਕ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਤੇ ਸਾਡੇ ਦੋਨੋਂ ਸੁਪਰੀਮ ਲੀਡਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਦੋਨੋਂ ਲੀਡਰ, ਉਹਨਾਂ ਦੀ ਜੋ ਕਿਸਾਨੀ ਪ੍ਰਤੀ ਸੋਚ ਹੈ, ਸਭ ਤੋਂ ਸੈਂਸਿਟਿਵ ਸੋਚ ਉਹਨਾਂ ਦੀ ਹੈ। ਜਦੋਂ ਇਹ ਕਾਲੇ ਕਾਨੂੰਨ ਆਏ ਸੀਗੇ ਤਿੰਨ, ਉਦੋਂ ਵੀ ਜਦੋਂ ਇਹ ਧਰਨੇ ਲੱਗੇ ਸੀ ਤਾਂ ਇੱਕੋ ਇੱਕ ਪਾਰਟੀ ਸੀ ਜਿਹਨੇ ਕਿਸਾਨਾਂ ਦੇ ਪਿੱਠ ਤੇ ਜਾ ਕੇ ਖੜ੍ਹ ਕੇ ਪਿੱਠ ਥਾਪੜੀ ਸੀ, ਆਮ ਆਦਮੀ ਪਾਰਟੀ। ਔਰ ਚਾਹੇ ਉੱਥੇ ਇੰਟਰਨੈਟ ਦੀ ਫੈਸਿਲਿਟੀ ਦੀ ਗੱਲ ਕਰੀਏ, ਚਾਹੇ ਉੱਥੇ ਪੀਣ ਵਾਲੇ ਪਾਣੀ ਦੀ ਗੱਲ ਕਰੀਏ, ਸੰਗਤ ਨੇ ਵੀ ਬਹੁਤ ਸਹਿਯੋਗ ਦਿੱਤਾ ਹੈ, ਇਹ 'ਚ ਕੋਈ ਸ਼ੱਕ ਨਹੀਂ। ਪਰ ਜੋ ਸਰਕਾਰੀ ਪੱਧਰ ਤੇ ਕਰ ਸਕਦੇ, ਜਦੋਂ ਮੋਦੀ ਸਾਹਿਬ ਕਹਿ ਰਹੇ ਸੀ ਕਿ ਸਾਨੂੰ ਪੂਰੇ ਜੇਲ੍ਹਾਂ ਬਣਾਉਣ ਨੂੰ ਵੱਡੇ ਵੱਡੇ ਗਰਾਊਂਡ ਦਿਓ, ਤਾਂ ਜਵਾਬ ਦਿੱਤਾ ਸੀ, ਡਿਨਾਈ ਕਰਤਾ ਸੀ, ਬਿਲਕੁਲ ਨਹੀਂ, ਕਿਸਾਨ ਸਾਡੇ ਸਿਰ ਤੇ ਤਾਜ। ਸੋ ਇਹ ਜਿਹੜੀ ਜਦੋਂ ਸਾਨੂੰ ਇਹ ਲੱਗਿਆ ਕਿ ਇਹ ਚੀਜ਼ ਜਿਹੜੀ ਹੈ ਕਿ ਕਿਤੇ ਮਤਲਬ ਕਿ ਕੁਛ ਫੈਸਲੇ ਜ਼ਿੰਦਗੀ 'ਚ ਆਈ ਜਾਂਦੇ ਨੇ, ਜਾਂ ਇਸ ਪਾਰ ਕਰਨੇ ਪੈਂਦੇ ਨੇ ਜਾਂ ਉਸ ਪਾਰ ਕਰਨੇ। ਸਾਡੇ ਕਿਸਾਨ ਸਾਡੇ ਸਿਰ ਤੇ ਤਾਜ ਨੇ, ਨਹੀਂ ਉਹਨਾਂ ਨੂੰ ਚੰਗਾ ਲੱਗਿਆ ਆਪਾਂ ਵਾਪਸ ਲੈ ਲਈ ਇੱਕ ਪਰਿਵਾਰ ਵਾਂਗ। ਸੋ ਮੈਂ ਇਸ ਗੱਲ ਦੇ ਉੱਤੇ ਸਾਡੇ ਜਿੱਥੇ ਦੋਵੇਂ ਸੁਪਰੀਮ ਲੀਡਰਸ ਦਾ ਯਾਨੀ ਕਿ ਮੈਂ ਵੱਡਾ ਦਿਲ ਦਿਖਾਉਣ ਲਈ ਧੰਨਵਾਦ ਕਰਦਾ, ਉੱਥੇ ਮੈਂ ਇਹ ਵੀ ਆਸ਼ਵਾਸਨ ਦਿੰਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਪੰਜਾਬ ਸਰਕਾਰ ਹਮੇਸ਼ਾ ਸਾਡੇ ਕਿਸਾਨਾਂ ਨੂੰ ਪਿਆਰ ਕਰਦੀ ਹੈ, ਕਿਸਾਨਾਂ ਦੇ ਨਾਲ ਹੈ, ਹਮੇਸ਼ਾ ਬਰਾਬਰ ਡਟ ਕੇ।